ਤਰੀਕ ਚਾਰ ਅਪ੍ਰੈਲ ਉੱਨੀ ਸੌ ਗਿਆਰਾਂ, ਹਾਂਗਕਾਂਗ ਦੀ ਇੱਕ ਬੰਦਰਗਾਹ ਤੋਂ ਇੱਕ ਸਮੁੰਦਰੀ ਜਹਾਜ਼ ਜੋ ਇੱਕ ਸੌ ਪੈਂਹਠ ਦੇ ਕਰੀਬ ਮੁਸਾਫਰਾਂ ਨੂੰ ਲੈ ਕੇ ਉੱਥੋਂ ਚੱਲਦਾ ਹੈ। ਇਹ ਜਹਾਜ਼ ਦੀ ਮੰਜ਼ਿਲ ਹੈ ਜੀ ਕੈਨੇਡਾ। ਇਸ ਜਹਾਜ਼ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਵੀ ਬਿਰਾਜਮਾਨ ਨੇ। ਇਹ ਜਹਾਜ਼ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਲੈ ਕੇ ਹਾਂਗਕਾਂਗ ਤੋਂ ਕੈਨੇਡਾ ਵੱਲ ਗਿਆ। ਇਸ ਜਹਾਜ਼ ਦਾ ਜੈਪਨੀਜ਼ ਨਾਮ ਸੀ ਕੋਮਾਗਾਟਾ ਮਾਰੂ ਤੇ ਇਸ ਜਹਾਜ਼ ਦਾ ਜਿਹੜਾ ਨਵਾਂ ਨਾਮ ਰੱਖਿਆ ਗਿਆ ਸੀ ਉਹ ਸੀ ਗੁਰੂ ਨਾਨਕ ਜਹਾਜ਼। ਇਸ ਜਹਾਜ਼ ਦੇ ਮੁਖੀ ਸਨ ਬਾਬਾ ਗੁਰਦਿੱਤ ਸਿੰਘ ਜੀ। ਆਓ ਅੱਜ ਦੀ video ਵਿੱਚ ਅਸੀਂ ਗੱਲ ਕਰਦੇ ਹਾਂ ਕੋਮਾਗਾਟਾ ਮਾਰੂ ਜਹਾਜ਼ ਦੇ ਇਤਿਹਾਸ ਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਅੱਜ ਦੀ ਇੱਕ ਹੋਰ ਨਵੀਂ video ਦੇ ਵਿੱਚ। ਤੇ ਅੱਜ ਦੀ video ਦਾ ਜਿਹੜਾ ਸਾਡਾ ਵਿਸ਼ਾ ਹੈ ਉਹ ਹੈ ਕੋਮਾਗਾਟਾ ਮਾਰੂ ਜਹਾਜ਼, ਜਿਹੜਾ ਅੱਜ ਤੋਂ ਇੱਕ ਸੌ ਗਿਆਰਾਂ ਸਾਲ ਪਹਿਲਾਂ ਬਾਬਾ ਗੁਰਦਿੱਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਹਾਂਗਕਾਂਗ ਦੀ ਬੰਦਰਗਾਹ ਤੋਂ ਚੱਲ ਕੇ ਕੈਨੇਡਾ ਗਿਆ ਸੀ ਤੇ ਫਿਰ ਦੋ ਮਹੀਨੇ ਵੈਨਕੂਵਰ ਦੇ ਸਮੁੰਦਰਾਂ ਦੇ ਪਾਣੀ ਦੇ ਵਿੱਚ ਖੱਜਲ ਖੁਆਰ ਹੋ ਕੇ ਵਾਪਸ ਕਲਕੱਤਾ ਬਜਬਜ ਘਾਟ ਤੇ ਪਹੁੰਚਿਆ ਸੀ। ਇਸ ਇਤਿਹਾਸ ਨੂੰ ਅਸੀਂ ਤਿੰਨ ਤੋਂ ਚਾਰ video ਦੇ ਵਿੱਚ ਪੂਰੇ ਵਿਸਥਾਰ ਨਾਲ ਵਿਚਾਰਨ ਦਾ ਯਤਨ ਕਰਾਂਗੇ, ਕਿਉਂਕਿ ਕੋਮਾਗਾਟਾ ਮਾਰੂ ਜਹਾਜ਼ ਦੇ ਜਿਹੜੇ ਮੁਖੀ ਸਨ ਬਾਬਾ ਗੁਰਦਿੱਤ ਸਿੰਘ ਜੀ, ਉਹਨਾਂ ਨੇ ਦੋ ਕਿਤਾਬਾਂ ਲਿਖੀਆਂ ਨੇ। ਇੱਕ ਕਿਤਾਬ ਜਿਹਦਾ ਨਾਮ ਹੈ ਗੁਰੂ ਨਾਨਕ ਜਹਾਜ਼ ਦੀ ਦਰਦ ਭਰੀ ਦਾਸਤਾਂ, ਦੂਜੀ ਕਿਤਾਬ ਉਹਨਾਂ ਦੀ ਜਿਹਦੇ ਵਿੱਚ ਉਹਨਾਂ ਨੇ ਜਿਹੜੀ ਕਿਤਾਬ ਉਹਨਾਂ ਨੇ ਬਾਬਾ ਗੁਰਦਿੱਤ ਸਿੰਘ ਜੀ ਨੇ ਲਿਖੀ ਉਹ ਹੈ ਬਿਆਨ ਬਾਬਾ ਗੁਰਦਿੱਤ ਸਿੰਘ ਜੀ। ਤੇ ਇਹਨਾਂ ਕਿਤਾਬਾਂ ਦੇ ਵਿੱਚੋਂ ਹੀ ਮੈਂ ਆਪ ਜੀ ਦੇ ਨਾਲ ਉਸ ਵੇਲੇ ਦੇ ਇਤਿਹਾਸ ਨੂੰ ਰੱਖਣ ਦੀ ਕੋਸ਼ਿਸ਼ ਕਰਾਂਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਕੌਣ ਸਨ, ਕੋਮਾਗਾਟਾ ਮਾਰੂ ਜਹਾਜ਼ ਦਾ ਇਤਿਹਾਸ ਕੀ ਹੈ, ਇਹ ਜਹਾਜ਼ ਬਾਬਾ ਗੁਰਦਿੱਤ ਸਿੰਘ ਜੀ ਹਾਂਗਕਾਂਗ ਤੋਂ ਕੈਨੇਡਾ ਕਿਉਂ ਲੈ ਕੇ ਗਏ, ਕਿੰਨਾ ਟਾਈਮ ਲੱਗਾ ਜਾਣ ਵਿੱਚ, ਕਿੰਨਾ ਟਾਈਮ ਉੱਥੇ ਖੱਜਲ ਖੁਆਰੀ ਹੋਈ, ਕਿਉਂ ਵਾਪਸ ਮੁੜਿਆ ਤੇ ਕਲਕੱਤੇ ਬਜਬਜ ਘਾਟ ਤੇ ਪਹੁੰਚਣ ਤੋਂ ਬਾਅਦ ਵੀ ਇਹਨਾਂ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ। ਕੋਮਾਗਾਟਾ ਮਾਰੂ ਜਹਾਜ਼ ਦੇ ਇਤਿਹਾਸ ਨੂੰ ਵਿਚਾਰਨ ਤੋਂ ਪਹਿਲਾਂ ਬਾਬਾ ਗੁਰਦਿੱਤ ਸਿੰਘ ਜੀ ਦੇ ਜੀਵਨ ਨੂੰ ਪਹਿਲਾਂ ਸਾਨੂੰ ਵਿਚਾਰਨਾ ਪਏਗਾ। ਬਾਬਾ ਗੁਰਦਿੱਤ ਸਿੰਘ ਜੀ ਦੇ ਜੇ ਅਸੀਂ ਪਿਛੋਕੜ ਦੀ ਗੱਲ ਕਰੀਏ ਤੇ ਬਾਬਾ ਗੁਰਦਿੱਤ ਸਿੰਘ ਜੀ ਦਾ ਜਨਮ ਅਠਾਰਾਂ ਸੌ ਉਣਸਠ ਦੇ ਵਿੱਚ ਅੰਮ੍ਰਿਤਸਰ ਦੇ ਨੇੜੇ ਸਰਹਾਲੀ ਕਲਾਂ ਨਾਮ ਦੇ ਪਿੰਡ ਦੇ ਵਿੱਚ ਹੋਇਆ ਸੀ। ਆਪ ਜੀ ਦਾ ਜਨਮ ਸਰਦਾਰ ਹੁਕਮ ਸਿੰਘ ਜੀ ਦੇ ਘਰ ਵਿੱਚ ਹੋਇਆ ਤੇ ਪੰਜ ਭੈਣ ਭਰਾ ਸੀ। ਤੇ ਜਿਹੜੇ ਆਪ ਜੀ ਦੇ ਦਾਦਾ ਜੀ ਸਨ ਉਹ ਵੀ ਪਹਿਲਾਂ ਸਿੱਖ ਰੈਜੀਮੈਂਟ ਦੇ ਵਿੱਚ ਸੇਵਾਵਾਂ ਦੇ ਚੁੱਕੇ ਸਨ। ਤੇ ਅਠਾਰਾਂ ਸੌ ਸੱਤਰ ਦੇ ਲਗਭਗ ਉਹਨਾਂ ਸਮਿਆਂ ਦੇ ਵਿੱਚ ਬਰਸਾਤ ਨਾ ਹੋਣ ਕਰਕੇ ਜਿਹੜਾ ਬਾਬਾ ਗੁਰਦਿੱਤ ਸਿੰਘ ਜੀ ਸਨ, ਇਹਨਾਂ ਦੇ ਪਿਤਾ ਜੀ ਖੇਤੀਬਾੜੀ ਨਾਲ ਜੁੜੇ ਹੋਏ ਸਨ। ਬਰਸਾਤ ਨਾ ਹੋਈ, ਇਸ ਕਰਕੇ ਫਸਲ ਖਰਾਬ ਹੋ ਗਈ, ਘਰ ਦਾ ਗੁਜ਼ਾਰਾ ਚੱਲਣਾ ਔਖਾ ਹੋ ਗਿਆ। ਤੇ ਬਾਬਾ ਗੁਰਦਿੱਤ ਸਿੰਘ ਜੀ ਦੇ ਪਿਤਾ ਜੀ ਜਿਹੜੇ ਨੇ ਉਸ ਟਾਈਮ ਡੇਢ ਸੌ ਦੇ ਲਗਭਗ ਸਿੱਖਾਂ ਦੀ ਜਿਹੜੀ ਇੱਕ ਟੁਕੜੀ ਸੀ ਜੋ ਮਲਾਇਆ, ਜਿਹੜੇ ਆ ਜਿੰਨੇ ਦੇਸ਼ ਜਿਹਦੇ ਵਿੱਚ ਬ੍ਰਿਟਿਸ਼ ਰਾਜ ਸੀ, ਜਿਵੇਂ ਸਿੰਗਾਪੁਰ, ਮਲੇਸ਼ੀਆ, ਹਾਂਗਕਾਂਗ, ਇਹ ਸਾਰੇ ਇੱਧਰ, ਕਿਉਂਕਿ ਅੰਗਰੇਜ਼ਾਂ ਵੱਲੋਂ ਜਿਹੜੀ ਆ ਉਹ ਸਿੱਖ ਰੈਜੀਮੈਂਟ ਜਿਹੜੀ ਫੌਜ ਸੀਗੀ ਉਹਨਾਂ ਦੀਆਂ ਟੁਕੜੀਆਂ ਇੱਧਰ ਭੇਜੀਆਂ ਜਾਂਦੀਆਂ ਸਨ। ਤੇ ਸਰਦਾਰ ਹੁਕਮ ਸਿੰਘ ਜੀ ਵੀ ਜਿਹੜਾ ਉਹ ਫੌਜ ਦੇ ਵਿੱਚ ਸੇਵਾਵਾਂ ਦੇਣ ਵਾਸਤੇ ਉਸ ਟਾਈਮ ਇੱਧਰ ਗਏ। ਬਾਬਾ ਗੁਰਦਿੱਤ ਸਿੰਘ ਜੀ ਦੇ ਵੱਡੇ ਭਰਾ ਉਹ ਵੀ ਸਿੰਗਾਪੁਰ ਵਿੱਚ ਪਹਿਲਾਂ ਕੋਈ ਕੰਮ ਧੰਦਾ ਕਰਦੇ ਸੀ ਤੇ ਅਠਾਰਾਂ ਸੌ ਪਚਾਸੀ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਵੀ ਜੋ ਹਨ ਉਹ ਸਿੰਗਾਪੁਰ ਜਿਹੜੇ ਆ ਉਹ ਚਲੇ ਗਏ। ਹਾਲਾਂਕਿ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਜਿਹੜਾ ਇਹਨੂੰ ਮਲਾਇਆ ਦੇਸ਼ ਦਾ ਨਾਮ ਦਿੱਤਾ ਹੈ, ਤੇ ਜਦੋਂ ਇਸ ਸ਼ਬਦ ਬਾਰੇ ਖੋਜ ਕੀਤੀ ਤੇ ਮਲਾਇਆ ਉਹ ਜਿਹਦੇ ਵਿੱਚ ਬਹੁਤ ਸਾਰੇ ਦੇਸ਼ ਆਉਂਦੇ ਸਨ ਜਿਹਦੇ ਵਿੱਚ ਬ੍ਰਿਟਿਸ਼ ਰਾਜ ਸੀ, ਕਿਉਂਕਿ ਉਸ ਟਾਈਮ ਚਾਈਨਾ 'ਚ ਵੀ ਬ੍ਰਿਟਿਸ਼ ਰਾਜ ਸੀ, ਇੰਡੀਆ 'ਚ ਵੀ ਬ੍ਰਿਟਿਸ਼ ਦਾ ਰਾਜ ਸੀ ਤੇ ਸਿੰਗਾਪੁਰ ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜਾ ਉਹ ਇੰਗਲੈਂਡ ਦਾ ਰਾਜ ਸੀ। ਤੇ ਬਾਬਾ ਗੁਰਦਿੱਤ ਸਿੰਘ ਜੀ ਅਠਾਰਾਂ ਸੌ ਪਚਾਸੀ ਦੇ ਵਿੱਚ ਜੋ ਹਨ ਉਹ ਸਿੰਗਾਪੁਰ ਆ ਗਏ। ਇੱਥੇ ਆ ਕੇ ਆਪ ਜੀ ਨੇ ਠੇਕੇਦਾਰੀ ਦਾ ਕੰਮ ਆਰੰਭ ਲਿਆ, ਕਿਉਂਕਿ ਉਸ ਟਾਈਮ ਰੇਲਵੇ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਬ੍ਰਿਟਿਸ਼ ਵੱਲੋਂ ਵਿਛਾਈਆਂ ਜਾ ਰਹੀਆਂ ਸਨ ਸਿੰਗਾਪੁਰ ਵਿੱਚ, ਹਾਂਗਕਾਂਗ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ ਵੀ। ਤੇ ਬਾਬਾ ਗੁਰਦਿੱਤ ਸਿੰਘ ਜੀ ਇੱਕ ਚੰਗੇ ਠੇਕੇਦਾਰ ਜਿਹੜੇ ਨੇ ਉਹ ਸਿੰਗਾਪੁਰ ਦੇ ਵਿੱਚ ਉਸ ਟਾਈਮ ਬਣ ਗਏ ਔਰ ਬਹੁਤ ਸਾਰੇ ਚੰਗੇ ਲੋਕਾਂ ਦੇ ਨਾਲ ਆਪ ਜੀ ਦੀ ਮਿੱਤਰਤਾ ਵੀ ਹੋ ਗਈ। ਜੀਵਨ ਦੇ ਕੁਝ ਸਾਲ ਆਪ ਜੀ ਦੇ ਇੱਥੇ ਬਤੀਤ ਹੋਏ, ਕਿਉਂਕਿ ਆਪ ਜੀ ਦੀਆਂ ਦੋ ਸ਼ਾਦੀਆਂ ਹੋਈਆਂ ਸਨ। ਦੂਜੀ ਸ਼ਾਦੀ ਦੇ ਵਿੱਚੋਂ ਆਪ ਜੀ ਦੇ ਘਰ ਵਿੱਚ ਇੱਕ ਪਹਿਲਾਂ ਲੜਕੇ ਦਾ ਜਨਮ ਹੋਇਆ, ਉਹ ਕੁਝ ਸਮੇਂ ਦਾ ਹੀ ਸੀ, ਪੂਰਾ ਹੋ ਗਿਆ। ਫਿਰ ਦੂਜੇ ਲੜਕੇ ਦਾ ਜਨਮ ਹੋਇਆ ਜਿਹਦਾ ਨਾਮ ਸੀ ਬਲਵੰਤ ਸਿੰਘ। ਤੇ ਜਦੋਂ ਬਾਬਾ ਗੁਰਦਿੱਤ ਸਿੰਘ ਜੀ ਕੋਮਾਗਾਟਾ ਮਾਰੂ ਜਹਾਜ਼ ਲੈ ਕੇ ਗਏ ਸੀ ਨਾ ਹਾਂਗਕਾਂਗ ਤੋਂ ਕੈਨੇਡਾ, ਉਦੋਂ ਬਲਵੰਤ ਸਿੰਘ ਦੀ ਉਮਰ ਸੀ ਸੱਤ ਸਾਲ। ਤੁਸੀਂ ਉਸ ਟਾਈਮ ਦੀਆਂ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਫੋਟੋਆਂ ਨੇ ਤੇ ਉਹਦੇ ਨਾਲ ਤੁਸੀਂ ਉਹ ਬਾਬਾ ਗੁਰਦਿੱਤ ਸਿੰਘ ਜੀ ਦੇ ਨਾਲ ਉਹ ਛੋਟਾ ਬੱਚਾ ਜਿਹਦੀ ਸੱਤ ਸਾਲ ਦੀ ਉਮਰ ਹੈ ਬਲਵੰਤ ਸਿੰਘ, ਜਿਹਨੇ ਸਿਰ ਤੇ ਦਸਤਾਰ ਸਜਾਈ ਹੋਈ ਆ, ਉਹ ਤਸਵੀਰਾਂ ਤੁਸੀਂ ਜ਼ਰੂਰੀ ਵੇਖੀਆਂ ਵੀ ਹੋਣਗੀਆਂ ਤੇ ਇਹ ਤਸਵੀਰ ਵਿੱਚ ਤੁਸੀਂ ਉਹ ਵੇਖ ਵੀ ਸਕਦੇ ਹੋ। ਬਾਬਾ ਗੁਰਦਿੱਤ ਸਿੰਘ ਜੀ ਸਿੰਗਾਪੁਰ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਦਾ ਇੱਥੇ ਬੜਾ ਸੋਹਣਾ ਕਾਰੋਬਾਰ ਚੱਲ ਰਿਹਾ ਹੈ। ਤੇ ਤਿੰਨ ਜਨਵਰੀ ਉੱਨੀ ਸੌ ਚੌਦਾਂ ਨੂੰ ਬਾਬਾ ਗੁਰਦਿੱਤ ਸਿੰਘ ਜੀ ਆਉਂਦੇ ਨੇ ਹਾਂਗਕਾਂਗ, ਕਿਉਂਕਿ ਉਸ ਟਾਈਮ ਹਾਂਗਕਾਂਗ ਦੇ ਵਿੱਚ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ ਤੇ ਦੋ ਟੁਕੜੀਆਂ ਸਿੱਖ ਰੈਜੀਮੈਂਟ ਦੀਆਂ ਹਾਂਗਕਾਂਗ ਦੇ ਵਿੱਚ ਜਿਹੜਾ ਕਿ ਬ੍ਰਿਟਿਸ਼ ਰਾਜ ਦੇ ਅਧੀਨ ਜਿਹੜਾ ਉੱਥੇ ਆਪਣੀਆਂ ਸੇਵਾਵਾਂ ਦੇ ਰਹੀਆਂ ਸਨ। ਤੇ ਹਜ਼ਾਰਾਂ ਦੀ ਗਿਣਤੀ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਹਾਂਗਕਾਂਗ ਦੇ ਵਿੱਚ ਰਹਿੰਦੇ ਸਨ ਜਾਂ ਇੱਥੇ ਨੌਕਰੀਆਂ ਕਰਦੇ ਸਨ, ਜਾਂ ਕੁਝ ਉਹ ਵੀ ਭਟਕ ਰਹੇ ਸਨ ਜੋ ਅਮਰੀਕਾ, ਕੈਨੇਡਾ ਜਾਣਾ ਚਾਹੁੰਦੇ ਸਨ, ਕਿਉਂਕਿ ਉਸ ਟਾਈਮ ਕੈਨੇਡਾ ਵੱਲੋਂ ਇਮੀਗ੍ਰੇਸ਼ਨ ਦੇ ਰੂਲ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਸਖਤ ਕੀਤੇ ਹੋਏ ਸਨ, ਕਿਉਂਕਿ ਉਹਦਾ ਵੀ ਇੱਕ ਆਪਣਾ ਇਤਿਹਾਸ ਹੈ। ਕਿਉਂਕਿ ਜਦੋਂ ਸ਼ੁਰੂ ਦੇ ਵਿੱਚ ਬਹੁਤ ਸਾਰੇ ਪੰਜਾਬੀ ਇੰਡੀਆ ਵੱਲੋਂ ਕੈਨੇਡਾ ਦੇ ਵਿੱਚ ਗਏ ਤੇ ਉੱਥੇ ਜਾ ਕੇ, ਕਿਉਂਕਿ ਉਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਸਾਰੇ ਨਵੇਂ ਸ਼ਹਿਰ ਵਸਾਏ ਜਾ ਰਹੇ ਸਨ ਤੇ ਜਿਹੜਾ ਉਹ ਜੰਗਲਾਂ ਦੀ ਕਟਾਈ ਚੱਲ ਰਹੀ ਸੀ, ਤੇ ਉਸ ਟਾਈਮ ਜਿਹੜਾ ਉਹ ਜਿਹੜੇ ਇੱਧਰੋਂ ਇੰਡੀਆ ਵੱਲੋਂ ਪੰਜਾਬੀ ਗਏ ਸੀ, ਇਹ ਚੀਨੀ ਤੇ ਜਾਪਾਨੀਆਂ ਦੇ ਨਾਲੋਂ ਜ਼ਿਆਦਾ ਮਿਹਨਤੀ ਸਨ, ਜ਼ਿਆਦਾ ਕੰਮ ਕਰਕੇ ਵਿਖਾਉਂਦੇ ਸਨ, ਤੇ ਇਸ ਕਰਕੇ ਜਿਹੜੇ ਉੱਥੋਂ ਦੇ ਠੇਕੇਦਾਰ ਸਨ ਉਹ ਬੜੇ ਜ਼ਿਆਦਾ ਖੁਸ਼ ਹੁੰਦੇ ਸਨ। ਪਰ ਉੱਥੋਂ ਦੇ ਜਿਹੜੇ ਵਸਨੀਕ ਸਨ ਉਹ ਇਸ ਗੱਲੋਂ ਬੜੇ ਦੁਖੀ ਸਨ ਵੀ ਇਹਨਾਂ ਨੇ ਸਾਡਾ ਕੰਮ ਖੋਹ ਲਿਆ, ਜਾਂ ਇਹ ਜਿਹੜਾ ਮਤਲਬ ਕਿ ਇੱਥੇ ਜ਼ਿਆਦਾ ਮਿਹਨਤ ਕਰਦੇ ਨੇ ਇਹਨਾਂ ਨੂੰ ਜ਼ਿਆਦਾ ਧਨ ਮਿਲਦਾ, ਜਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਵੀ ਗੱਲਾਂ, ਜਿਹਦੇ ਕਰਕੇ ਉਸ ਟਾਈਮ ਜਿਹੜੇ ਨੇ ਉਹ ਰੂਲ ਬਹੁਤ ਜ਼ਿਆਦਾ ਸਖਤ ਕਰ ਦਿੱਤੇ ਗਏ। ਬਾਬਾ ਗੁਰਦਿੱਤ ਸਿੰਘ ਜੀ ਨੇ ਤੇ ਆਪਣੀ ਕਿਤਾਬ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਦੋ ਰੂਲ ਜਿਹੜੇ ਨੇ ਉਹ ਕੈਨੇਡਾ ਵੱਲੋਂ ਇਹ ਸਖਤ ਬਣਾਏ ਗਏ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਗਈਆਂ, ਬੜੇ ਹਾਸੋਹੀਣੇ ਜਿਹੇ ਰੂਲ ਬਣਾਏ ਗਏ ਵੀ ਜੇ ਕਿਸੇ ਨੇ ਕੈਨੇਡਾ ਭਾਰਤ ਵੱਲੋਂ ਆਉਣਾ ਹੈ, ਕਿਉਂਕਿ ਉਦੋਂ ਸਮੁੰਦਰੀ ਜਹਾਜ਼ਾਂ ਦੇ ਵਿੱਚ ਯਾਤਰਾ ਹੁੰਦੀ ਸੀ, ਤੇ ਦੋ ਰੂਲ ਇਹ ਬਣਾਏ ਗਏ ਵੀ ਇੱਕ ਤਾਂ ਉਹਨੂੰ ਆਪਣੇ ਕੁੱਕਰੇ ਮਤਲਬ ਕਿ ਅੱਖਾਂ ਦਾ ਇੱਕ ਟੈਸਟ, ਤੇ ਜਿਹਦੇ ਵਿੱਚ ਉਹਨਾਂ ਨੇ ਕੁੱਕਰੇ ਸ਼ਬਦ ਵਰਤਿਆ ਬਾਬਾ ਗੁਰਦਿੱਤ ਸਿੰਘ ਜੀ ਨੇ, ਵੀ ਇੱਕ ਤੇ ਉਹ ਟੈਸਟ ਜਿਹੜਾ ਉਹਦਾ ਸਰਟੀਫਿਕੇਟ ਹੋਣਾ ਚਾਹੀਦਾ ਤੇ ਦੂਜਾ ਪਖਾਨੇ ਦੇ ਵਿੱਚ ਕੀੜੇ ਨਾ ਹੋਣ ਉਹਦਾ ਟੈਸਟ ਹੋਣਾ ਚਾਹੀਦਾ। ਤੇ ਦੋ ਸੌ ਡਾਲਰ ਜਿੰਨੇ ਵੀ ਕੈਨੇਡਾ ਦੇ ਵਿੱਚ ਆਉਣਾ ਭਾਰਤ ਵੱਲੋਂ, ਇੰਡੀਆ ਵੱਲੋਂ, ਉਹਦੇ ਕੋਲ ਦੋ ਸੌ ਡਾਲਰ ਜਿਹੜਾ ਉਹ ਹੋਣਾ ਚਾਹੀਦਾ। ਬਾਬਾ ਗੁਰਦਿੱਤ ਸਿੰਘ ਜੀ ਜਦੋਂ ਜਨਵਰੀ ਉੱਨੀ ਸੌ ਚੌਦਾਂ ਦੇ ਵਿੱਚ ਹਾਂਗਕਾਂਗ ਆਪਣੇ ਕਿਸੇ ਕੰਮ ਦੇ ਸਿਲਸਿਲੇ ਵਜੋਂ ਆਉਂਦੇ ਨੇ ਤੇ ਤਿੰਨ ਜਨਵਰੀ ਉੱਨੀ ਸੌ ਚੌਦਾਂ ਨੂੰ ਹਾਂਗਕਾਂਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਸੀ। ਬਾਬਾ ਗੁਰਦਿੱਤ ਸਿੰਘ ਜੀ ਉਸ ਦਿਨ ਗੁਰਦੁਆਰਾ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਬਾਰੇ ਬੜਾ ਸੋਹਣਾ ਵਿਖਿਆਨ ਕਰਦੇ ਨੇ ਤੇ ਆਜ਼ਾਦੀ ਦੀ ਗੱਲ ਕਰਦੇ ਨੇ, ਆਪਣੇ ਧਰਮ ਦੀ ਗੱਲ ਕਰਦੇ ਨੇ। ਤੇ ਇਹਨਾਂ ਦੇ ਲੈਕਚਰ ਹੋ ਜਾਣ ਤੋਂ ਬਾਅਦ ਬਹੁਤ ਸਾਰੇ ਸੰਗਤ, ਬਹੁਤ ਸਾਰੇ ਪੰਜਾਬੀ ਵੀਰ ਆਪ ਜੀ ਨੂੰ ਆ ਕੇ ਮਿਲਦੇ ਨੇ, ਆਪਣੇ ਦੁੱਖੜੇ ਸੁਣਾਉਂਦੇ ਨੇ ਵੀ ਅਸੀਂ ਬੜੇ ਸਮੇਂ ਤੋਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਵੱਟ ਕੇ ਇੱਥੇ ਆ ਕੇ ਹਾਂਗਕਾਂਗ ਦੇ ਵਿੱਚ ਬੈਠੇ ਹੋਏ ਆ, ਇੱਥੇ ਕਦੀ ਸਿੰਗਾਪੁਰ, ਕਦੀ ਹਾਂਗਕਾਂਗ, ਕਦੀ ਚੀਨ, ਇਹਨਾਂ ਕੰਟਰੀਆਂ ਦੇ ਵਿੱਚ ਭਟਕ ਰਹੇ ਆ ਤੇ ਅਸੀਂ ਕੈਨੇਡਾ, ਅਮਰੀਕਾ ਵੱਲ ਮੂਵ ਹੋਣਾ ਚਾਹੁੰਦੇ ਆ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਵੀ ਉਹਨਾਂ ਸਮਿਆਂ 'ਚ ਨਾ ਦੋ ਕੁ ਹਜ਼ਾਰ ਦੀ ਆਬਾਦੀ ਜਿਹੜੀ ਆ ਉਹ ਕੈਨੇਡਾ ਦੇ ਵਿੱਚ ਆਪਣੇ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਸੀ, ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਸਨ ਜਿਹੜੇ ਉੱਥੋਂ ਦੇ ਪੱਕੇ ਵਸਨੀਕ ਵੀ ਬਣ ਚੁੱਕੇ ਸਨ। ਤੇ ਜਦੋਂ ਵੀ ਉਹ ਸਮੁੰਦਰੀ ਜਹਾਜ਼ਾਂ ਰਾਹੀਂ ਭਾਰਤ ਵੱਲ ਆਉਂਦੇ ਸਨ ਤੇ ਵਾਇਆ ਹਾਂਗਕਾਂਗ ਆਉਂਦੇ ਸੀ, ਉੱਥੇ ਗੁਰਦੁਆਰਾ ਸਾਹਿਬ ਵਿੱਚ ਠਹਿਰਦੇ ਸੀ ਤੇ ਉਹਨਾਂ ਦੇ ਕੋਲੋਂ ਜਿਹੜੇ ਉੱਧਰੋਂ ਆਉਂਦੇ ਸੀ ਆਪਣੇ ਗੁਰਸਿੱਖ ਵੀਰ ਤੇ ਆਪਣਾ ਉਹਨਾਂ ਦੇ ਕੋਲੋਂ ਇੱਥੇ ਰਹਿਣ ਵਾਲੇ ਲੋਕ ਉਸ ਦੇਸ਼ ਦੀਆਂ ਗੱਲਾਂ ਸੁਣਦੇ ਸਨ ਤੇ ਇਹਨਾਂ ਦੇ ਵਿੱਚ ਵੀ ਬੜਾ ਜ਼ਿਆਦਾ ਚਾਅ ਪੈਦਾ ਹੁੰਦਾ ਸੀ। ਬਾਬਾ ਗੁਰਦੀਤ ਗੁਰਦਿੱਤ ਸਿੰਘ ਜੀ ਦਾ ਅਖੀਰ ਫਿਰ ਮਨ ਬਣਦਾ ਵੀ ਕਿਉਂ ਨਾ ਆਪਾਂ ਆਪਣਾ ਇੱਕ ਸਮੁੰਦਰੀ ਜਹਾਜ਼ ਹੀ ਇੱਥੋਂ ਕੈਨੇਡਾ ਵੱਲ ਲੈ ਚੱਲੀਏ, ਕਿਉਂਕਿ ਜਿਹੜੇ ਇੱਥੇ ਲੋਕ ਭਟਕ ਰਹੇ ਨੇ ਸਾਰੇ, ਤੇ ਇਹਨਾਂ ਨੂੰ ਜਿਹੜਾ ਇੱਥੋਂ ਕੈਨੇਡਾ ਵੱਲ ਮੂਵ ਕੀਤਾ ਜਾਏ। ਬਾਬਾ ਗੁਰਦਿੱਤ ਸਿੰਘ ਜੀ ਜਦੋਂ ਫਿਰ ਇਹ ਤਿਆਰੀ ਕਰਦੇ ਨੇ ਤੇ ਇਹਨਾਂ ਦੇ ਨਾਲ ਫਿਰ ਜਿਹੜੇ ਸਹਿਯੋਗ ਦਿੰਦੇ ਨੇ ਸਰਦਾਰ ਦਲਜੀਤ ਸਿੰਘ, ਇੱਕ ਨੌਜਵਾਨ ਲੜਕਾ, ਤੇ ਇੱਕ ਸਰਦਾਰ ਵੀਰ ਸਿੰਘ। ਇਹ ਦੋਵੇਂ ਜਣੇ ਅਮਰੀਕਾ ਵਿੱਚ ਉਸ ਟਾਈਮ ਸਟੱਡੀ ਕਰਨ ਵਾਸਤੇ ਜਾ ਰਹੇ ਸੀ। ਜਦੋਂ ਇਹ ਭਾਰਤ ਵੱਲੋਂ ਹਾਂਗਕਾਂਗ ਪਹੁੰਚੇ, ਇੱਥੇ ਗੁਰਦੁਆਰਾ ਸਾਹਿਬ ਵਿੱਚ ਕੁਝ ਦਿਨ ਠਹਿਰੇ ਤੇ ਇਹਨਾਂ ਦਾ ਵੀ ਮਨ ਬਦਲ ਗਿਆ ਵੀ ਹੁਣ ਅਸੀਂ ਅਮਰੀਕਾ ਨਹੀਂ ਜਾਵਾਂਗੇ, ਕਿਉਂਕਿ ਜਿਹੜੇ ਆਪਣੇ ਇੱਥੇ ਸਾਰੇ ਪੰਜਾਬੀ ਵੀਰ ਭਟਕ ਰਹੇ ਨੇ, ਇਹਨਾਂ ਦੇ ਨਾਲ ਇਹਨਾਂ ਦਾ ਸਹਿਯੋਗ, ਇਹਨਾਂ ਦਾ ਇਹਨਾਂ ਨੂੰ ਸਹਿਯੋਗ ਦੇ ਕੇ ਤੇ ਸਮੁੰਦਰੀ ਜਹਾਜ਼ ਰਾਹੀਂ ਇਹਨਾਂ ਨੂੰ ਅਸੀਂ ਜਿਹੜਾ ਉਹ ਕੈਨੇਡਾ ਵੱਲ ਲੈ ਕੇ ਜਾਵਾਂਗੇ। ਇਹਨਾਂ ਵੀ ਬਾਬਾ ਗੁਰਦਿੱਤ ਸਿੰਘ ਜੀ ਦੇ ਨਾਲ ਜਿਹੜੀਆਂ ਨੂੰ ਸੇਵਾਵਾਂ ਦੇਣੀਆਂ ਜਿਹੜੀਆਂ ਨੇ ਉਹ ਚਾਹੀਆਂ। ਬਾਬਾ ਗੁਰਦਿੱਤ ਸਿੰਘ ਜੀ ਇਹ ਵੀ ਗੱਲ ਕਹਿੰਦੇ ਨੇ ਕਿ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਠੱਗ ਲੋਕ ਵੀ ਸਨ ਜਿਹੜੇ ਲੋਕਾਂ ਦੇ ਕੋਲੋਂ ਹਾਂਗਕਾਂਗ ਦੇ ਵਿੱਚ ਆਪਣੇ ਪੰਜਾਬੀ ਲੋਕਾਂ ਕੋਲੋਂ ਪੈਸੇ ਵੀ ਠੱਗ ਕੇ ਲੈ ਗਏ ਵੀ ਅਸੀਂ ਤੁਹਾਨੂੰ ਸਮੁੰਦਰੀ ਜਹਾਜ਼ ਦੇ ਪਾਸ ਦਵਾ ਦਿਆਂਗੇ, ਟਿਕਟਾਂ ਦਵਾ ਦਿਆਂਗੇ, ਅਸੀਂ ਤੁਹਾਨੂੰ ਕੈਨੇਡਾ ਲੈ ਜਾਵਾਂਗੇ। ਮਤਲਬ ਕਿ ਅੱਜ ਤੋਂ ਇੱਕ ਸੌ ਗਿਆਰਾਂ ਸਾਲ ਪਹਿਲਾਂ ਵੀ ਲੋਕ ਵਿਦੇਸ਼ ਦੇ ਨਾਮ ਤੇ ਠੱਗੀਆਂ ਮਾਰਦੇ ਸੀ। ਬਾਬਾ ਗੁਰਦਿੱਤ ਸਿੰਘ ਜੀ ਨੇ ਆਪਣੀ ਰਚਨਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਤੇ ਉਸ ਟਾਈਮ ਜੇ ਆਪਾਂ ਕਰੰਸੀ ਦੀ ਗੱਲ ਕਰ ਲਈਏ ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਕਿ ਕੈਨੇਡਾ ਦਾ ਇੱਕ ਡਾਲਰ ਤੇ ਇੰਡੀਆ ਦੇ ਤਿੰਨ ਰੁਪਏ, ਮਤਲਬ ਕਿ ਇਸ ਦੇ ਬਰਾਬਰ ਕਰੰਸੀ ਸੀ। ਕੈਨੇਡਾ ਦੇ ਇੱਕ ਡਾਲਰ ਦੇ ਇੰਡੀਆ ਦੇ ਵਿੱਚ ਤਿੰਨ ਰੁਪਏ ਬਣਦੇ ਸੀ। ਮਤਲਬ ਕਿ ਇੰਡੀਆ ਦੀ ਕਰੰਸੀ ਵੀ ਉਸ ਟਾਈਮ ਮਤਲਬ ਕੈਨੇਡਾ ਦੇ ਨੇੜੇ ਤੇੜੇ ਸੀ, ਬਹੁਤ ਜ਼ਿਆਦਾ ਫਰਕ ਨਹੀਂ ਸੀ। ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਫਿਰ ਇਹਨਾਂ ਦਾ ਮਨ ਬਣਿਆ ਜਦੋਂ ਬਹੁਤ ਸਾਰੇ ਲੋਕ ਮਿਲੇ ਵੀ ਕਿਉਂ ਨਾ ਅਸੀਂ ਆਪਣਾ ਇੱਕ ਸਮੁੰਦਰੀ ਜਹਾਜ਼ ਲੈ ਚੱਲਦੇ ਹਾਂ। ਬਹੁਤ ਸਾਰੀ ਸੰਗਤ ਨੇ ਇਹਨਾਂ ਨੇ ਗੱਲ ਨਾਲ ਗੱਲ ਕੀਤੀ, ਸਰਦਾਰ ਦਲਜੀਤ ਸਿੰਘ, ਸਰਦਾਰ ਵੀਰ ਸਿੰਘ ਨਾਲ ਗੱਲ ਹੋਈ ਤੇ ਇਹ ਫਿਰ ਵਾਪਸ ਸਿੰਗਾਪੁਰ ਚਲੇ ਗਏ। ਤੇ ਇਹਨਾਂ ਨੇ ਜਾਂਦਿਆਂ ਹੋਇਆਂ ਕਹਿ ਗਏ ਵੀ ਜੇ ਪੰਜ ਸੌ ਯਾਤਰੀ ਤਿਆਰ ਹੋ ਜਾਣ ਤੇ ਅਸੀਂ ਆਪਣਾ ਹੀ ਇੱਕ ਜਹਾਜ਼ ਹਾਂਗਕਾਂਗ ਤੋਂ ਜਿਹੜਾ ਉਹ ਕੈਨੇਡਾ ਵੱਲ ਲੈ ਚੱਲਾਂਗੇ, ਕਿਉਂਕਿ ਫਿਰ ਸਾਨੂੰ ਕੈਨੇਡਾ ਦੀ ਸਰਕਾਰ ਨਹੀਂ ਰੋਕ ਸਕੀ, ਕਿਉਂਕਿ ਜਿਹੜੇ ਸਮੁੰਦਰੀ ਜਹਾਜ਼ ਜਾ ਰਹੇ ਸੀ ਉਹ ਭਾਰਤੀਆਂ ਨੂੰ ਟਿਕਟਾਂ ਜਿਹੜੀਆਂ ਨੇ ਉਹ ਪਾਸ ਨਹੀਂ ਸੀ ਦੇ ਰਹੇ ਜਾਣ ਵਾਸਤੇ, ਕਿਉਂਕਿ ਉਧਰੋਂ ਕੈਨੇਡਾ ਵੱਲੋਂ ਬੜੀ ਸਖਤ ਮਨਾਹੀ ਕੀਤੀ ਹੋਈ ਸੀ ਸਮੁੰਦਰੀ ਜਹਾਜ਼ਾਂ ਦੀਆਂ ਕੰਪਨੀਆਂ ਨੂੰ ਵੀ ਕਿਸੇ ਵੀ ਭਾਰਤੀ ਨੂੰ ਨਹੀਂ ਲੈ ਕੇ ਆਉਣਾ ਜਾਂ ਉਹਨਾਂ ਨੂੰ ਪਾਸ ਨਹੀਂ ਦੇਣਾ ਆਉਣ ਦਾ ਜਾਂ ਉਹਨਾਂ ਨੂੰ ਟਿਕਟ ਨਹੀਂ ਦੇਣੀ। ਇਸ ਕਰਕੇ ਬਾਬਾ ਗੁਰਦਿੱਤ ਸਿੰਘ ਜੀ ਦਾ ਮਨ ਬਣਿਆ ਵੀ ਫਿਰ ਸਾਨੂੰ ਸਰਕਾਰ ਨਹੀਂ ਰੋਕ ਪਾਏਗੀ। ਆਪ ਜੀ ਸਿੰਗਾਪੁਰ ਚਲੇ ਗਏ ਤੇ ਜਾਂਦਿਆਂ ਕਹਿ ਗਏ ਵੀ ਜੇ ਪੰਜ ਸੌ ਯਾਤਰੀ ਤਿਆਰ ਹੋ ਜਾਣ ਤੇ ਫਿਰ ਅਸੀਂ ਆਪਣਾ ਹੀ ਜਹਾਜ਼ ਲੈ ਚੱਲਾਂਗੇ। ਜਦੋਂ ਇੱਧਰੋਂ ਸਾਰੀਆਂ ਤਿਆਰੀਆਂ ਹੋ ਗਈਆਂ, ਯਾਤਰੀ ਤਿਆਰ ਹੋ ਗਏ ਤੇ ਸਰਦਾਰ ਦਲਜੀਤ ਸਿੰਘ ਨੇ ਫਿਰ ਇੱਕ ਪੱਤਰ ਇਹਨਾਂ ਨੂੰ ਭੇਜਿਆ, ਕਿਉਂਕਿ ਉਦੋਂ ਚਿੱਠੀਆਂ ਪੱਤਰ ਹੀ ਚੱਲਦੇ ਹੁੰਦੇ ਸਨ ਸਿੰਗਾਪੁਰ ਦੇ ਵਿੱਚ ਵੀ ਇਸ ਤਰ੍ਹਾਂ ਯਾਤਰੀ ਤਿਆਰ ਨੇ।
ਜਦੋਂ ਸਾਰੀਆਂ ਤਿਆਰੀਆਂ ਹੋ ਗਈਆਂ, ਬਾਬਾ ਗੁਰਦਿੱਤ ਸਿੰਘ ਜੀ ਨੇ ਪਹਿਲਾਂ ਸਿੰਗਾਪੁਰ ਦੇ ਵਿੱਚ ਵੀ ਦੋ ਸਮੁੰਦਰੀ ਜਹਾਜ਼ ਵੇਖੇ, ਉਹ ਪਸੰਦ ਨਾ ਆਏ। ਫਿਰ ਜਦੋਂ ਇਹਨਾਂ ਨੂੰ ਇਹ ਜਿਹੜਾ ਕੋਮਾਗਾਟਾ ਮਾਰੂ ਜਹਾਜ਼, ਇੱਕ ਜੈਪਨੀਜ਼ ਜਹਾਜ਼ ਸੀ, ਇਹ ਪਸੰਦ ਆਇਆ। ਗਿਆਰਾਂ ਹਜ਼ਾਰ ਡਾਲਰ ਜਿਹੜਾ ਸੀ ਉਹ ਪ੍ਰਤੀ ਮਹੀਨਾ ਕਿਰਾਇਆ, ਮਤਲਬ ਕਿ ਛਿਆਹਠ ਹਜ਼ਾਰ ਡਾਲਰ ਇਹਦਾ ਛੇ ਮਹੀਨੇ ਦਾ ਕਿਰਾਇਆ ਬਣਦਾ ਸੀ, ਤੇ ਇਸ ਕਿਰਾਏ ਦੇ ਵਿੱਚ ਕੋਮਾਗਾਟਾ ਮਾਰੂ ਜਹਾਜ਼ ਬਾਬਾ ਗੁਰਦਿੱਤ ਸਿੰਘ ਜੀ ਨੇ ਲਿਆ। ਬਾਬਾ ਗੁਰਦਿੱਤ ਸਿੰਘ ਜੀ ਆਪਣੀ ਕਿਤਾਬ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਵੀ ਇਹ ਜਿਹੜਾ ਜੈਪਨੀਜ਼ ਜਹਾਜ਼ ਸੀ ਨਾ, ਇਹ ਇੱਕ ਕੋਲਾ ਢੋਣ ਵਾਲਾ ਜਹਾਜ਼ ਸੀ ਤੇ ਇਹਨੂੰ ਅਸੀਂ ਕਿਰਾਏ ਤੇ ਲਿਆ। ਫਿਰ ਇਹਦੇ ਵਿੱਚ ਬਹੁਤ ਸਾਰਾ ਖਰਚਾ ਕਰਕੇ ਇਹਨੂੰ ਇਹਦੇ ਵਿੱਚ ਯਾਤਰੀਆਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਇੱਕ ਕੋਲਾ ਢੋਣ ਵਾਲੇ ਜਹਾਜ਼ ਤੋਂ ਮਤਲਬ ਕਿ ਇਹਦੇ ਵਿੱਚ ਸੁਧਾਰ ਕਰਕੇ ਜਾਂ ਖਰਚਾ ਕਰਕੇ ਇਹਨੂੰ ਯਾਤਰੀਆਂ ਵਾਲਾ ਜਹਾਜ਼ ਜਿਹੜਾ ਉਹ ਬਣਾਇਆ ਗਿਆ। ਜਦੋਂ ਸਾਰੀਆਂ ਤਿਆਰੀਆਂ ਹੋ ਗਈਆਂ, ਬਾਬਾ ਗੁਰਦਿੱਤ ਸਿੰਘ ਜੀ ਉਸ ਟਾਈਮ ਹਾਂਗਕਾਂਗ ਪਹੁੰਚ ਚੁੱਕੇ ਨੇ ਤੇ ਬਕਾਇਦਾ ਇਸ਼ਤਿਹਾਰ ਵੀ ਲੱਗ ਗਏ। ਪੰਜ ਸੌ ਜਿਹੜੀ ਟਿਕਟ ਹੈ ਉਸ ਟਾਈਮ ਜਿਹੜੀ ਉਹ ਵਿਕ ਚੁੱਕੀ ਸੀ, ਪੰਜ ਸੌ ਯਾਤਰੀ ਜਾਣ ਲਈ ਜਿਹੜੇ ਉਹ ਤਿਆਰ ਹੋ ਚੁੱਕੇ ਸਨ। ਤੇ ਜਾਣ ਤੋਂ ਪਹਿਲਾਂ ਹੀ ਕੁਝ ਸਮਾਂ, ਕੁਝ ਦਿਨ ਪਹਿਲਾਂ ਜਿਹੜੇ ਇਸ਼ਤਿਹਾਰ ਸਨ ਉਹ ਚੀਨ ਦੇ ਵਿੱਚ ਜਿਹੜੀ ਸ਼ੰਘਾਈ ਬੰਦਰਗਾਹ ਹੈ, ਸ਼ੰਘਾਈ ਬੰਦਰਗਾਹ ਔਰ ਜਾਪਾਨ ਦੀ ਯੋਕੋਹਾਮਾ ਤੇ ਹੋਰ ਵੀ ਜਿੰਨੀਆਂ ਵੀ ਬੰਦਰਗਾਹ, ਹਾਂਗਕਾਂਗ ਦੀ ਬੰਦਰਗਾਹ, ਸਾਰੀਆਂ ਦੇ ਵਿੱਚ ਜਿਹੜੇ ਇਸ਼ਤਿਹਾਰ ਨੇ ਉਹ ਜਿਹੜੇ ਆ ਉਹ ਲਾ ਦਿੱਤੇ ਗਏ ਸਨ। ਪਰ ਬਾਬਾ ਗੁਰਦਿੱਤ ਸਿੰਘ ਜੀ ਜਦੋਂ ਸਵੇਰੇ ਜਹਾਜ਼ ਚੱਲਣਾ ਸੀ ਤੇ ਐਨ ਮੌਕੇ ਤੇ ਬ੍ਰਿਟਿਸ਼ ਸਰਕਾਰ ਵੱਲੋਂ ਬਾਬਾ ਗੁਰਦਿੱਤ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਤਿੰਨ ਦਿਨ ਦੀ ਖੱਜਲ ਖੁਆਰੀ ਤੋਂ ਬਾਅਦ ਜਦੋਂ ਛੱਡ ਦਿੱਤਾ ਗਿਆ ਤੇ ਬਾਬਾ ਗੁਰਦਿੱਤ ਸਿੰਘ ਜੀ ਫਿਰ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਆਪਣਾ ਕੋਮਾਗਾਟਾ ਮਾਰੂ ਜਹਾਜ਼, ਜਿਹਦਾ ਨਾਮ ਸੀ ਗੁਰੂ ਨਾਨਕ ਜਹਾਜ਼, ਇਹ ਇੱਥੋਂ ਲੈ ਕੇ ਤੁਰਦੇ ਨੇ। ਕਿਉਂਕਿ ਜਦੋਂ ਬਾਬਾ ਗੁਰਦਿੱਤ ਸਿੰਘ ਜੀ ਨੂੰ ਇੱਥੇ ਗ੍ਰਿਫਤਾਰ ਕਰ ਲਿਆ ਗਿਆ ਸੀ ਨਾ ਹਾਂਗਕਾਂਗ ਦੇ ਵਿੱਚ, ਜਦੋਂ ਜਹਾਜ਼ ਤੁਰਨ ਵਾਲਾ ਸੀ, ਤੇ ਪੰਜ ਸੌ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਟਿਕਟਾਂ ਕੈਂਸਲ ਕਰ ਦਿੱਤੀਆਂ ਤੇ ਜਿਹਦੇ ਵਿੱਚੋਂ ਇੱਕ ਸੌ ਪੈਂਹਠ ਯਾਤਰੀ ਜਿਹੜੇ ਨੇ ਉਹ ਹਾਂਗਕਾਂਗ ਦੀ ਬੰਦਰਗਾਹ ਤੋਂ ਸਵਾਰ ਹੋਏ ਸਨ। ਹਾਂਗਕਾਂਗ ਦੀ ਬੰਦਰਗਾਹ ਤੋਂ ਜਹਾਜ਼ ਦੀ ਪੂਰੀ ਤਿਆਰੀ ਹੋ ਗਈ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਜਿਹੜਾ ਕੋਲਿਆਂ ਤੇ ਜਹਾਜ਼ ਚੱਲਦੇ ਸੀ ਉਹ ਪੂਰੇ ਕੋਲੇ ਵਿੱਚ ਲੱਦ ਲਏ ਗਏ ਤੇ ਹੋਰ ਸਬਜ਼ੀ, ਪਾਣੀ, ਚੌਲ ਤੇ ਹੋਰ ਜਿੰਨੇ ਵੀ ਤਰ੍ਹਾਂ ਦਾ ਪ੍ਰਬੰਧ ਹੋ ਸਕਦਾ ਸੀ ਉਹ ਸਾਰਾ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਬਿਰਾਜਮਾਨ ਹੋਏ ਤੇ ਇਹ ਜਹਾਜ਼ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਹਾਂਗਕਾਂਗ ਦੀ ਬੰਦਰਗਾਹ ਤੋਂ ਤੁਰਦਾ ਹੈ। ਇਹ ਜਹਾਜ਼ ਹਾਂਗਕਾਂਗ ਤੋਂ ਚੱਲ ਕੇ ਕੁਝ ਦਿਨਾਂ ਦੇ ਵਿੱਚ ਚੀਨ ਦੀ ਬੰਦਰਗਾਹ ਸ਼ੰਘਾਈ, ਜਿਹੜੀ ਬੰਦਰਗਾਹ ਸੀ ਸ਼ੰਘਾਈ ਸ਼ਹਿਰ ਦੀ, ਉੱਥੇ ਪਹੁੰਚਦਾ ਹੈ। ਇੱਕ ਸੌ ਗਿਆਰਾਂ ਯਾਤਰੀ ਉੱਥੋਂ ਸਵਾਰ ਹੁੰਦੇ ਨੇ, ਕਿਉਂਕਿ ਉਸ ਟਾਈਮ ਸ਼ੰਘਾਈ ਦੇ ਵਿੱਚ ਵੀ ਸਿੱਖਾਂ ਦੀ ਕਾਫੀ ਆਬਾਦੀ ਸੀ, ਇੱਥੇ ਵੀ ਗੁਰਦੁਆਰਾ ਸਾਹਿਬ ਜਿਹੜਾ ਉਹ ਬਣਿਆ ਹੋਇਆ ਸੀ। ਸ਼ੰਘਾਈ ਤੋਂ ਫਿਰ ਇਹ ਜਹਾਜ਼ ਚੱਲਦਾ ਹੈ ਜਾਪਾਨ ਵੱਲ ਤੇ ਜਾਪਾਨ ਦੀ ਬੰਦਰਗਾਹ ਯੋਕੋਹਾਮਾ ਸ਼ਹਿਰ ਦੀ ਜਿਹੜੀ ਬੰਦਰਗਾਹ ਸੀ ਉੱਥੇ ਪਹੁੰਚਦਾ ਹੈ ਤੇ ਹੋਰ ਵੀ ਜਿਹੜੇ ਯਾਤਰੀ ਮਨੀਲਾ ਵੱਲੋਂ, ਸਿੰਗਾਪੁਰ ਵੱਲੋਂ ਇਹ ਸਾਰੇ ਜਾਪਾਨ ਵਿੱਚ ਪਹੁੰਚ ਚੁੱਕੇ ਸਨ। ਤੇ ਇੱਥੋਂ ਟੋਟਲ ਤਿੰਨ ਸੌ ਛਿਹੱਤਰ ਯਾਤਰੀ ਲੈ ਕੇ ਇਹ ਜਹਾਜ਼, ਜਿਹਦੇ ਵਿੱਚ ਤਿੰਨ ਸੌ ਚਾਲੀ ਦੇ ਲਗਭਗ ਸਿੱਖ ਸਨ, ਚੌਵੀ ਮੁਸਲਮਾਨ ਧਰਮ ਨਾਲ ਸੰਬੰਧ ਰੱਖਣ ਵਾਲੇ ਸਨ, ਬਾਰਾਂ ਜਿਹੜੇ ਨੇ ਉਹ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲੇ ਲੋਕ ਸਨ। ਇਸ ਤਰ੍ਹਾਂ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਲੈ ਕੇ ਬਾਬਾ ਗੁਰਦਿੱਤ ਸਿੰਘ ਜੀ ਦੀ ਅਗਵਾਈ ਵਿੱਚ ਯੋ ਜਿਹੜਾ ਇਹ ਜਹਾਜ਼ ਯੋਕੋਹਾਮਾ ਤੋਂ ਯੋਕੋਹਾਮਾ ਦੀ ਬੰਦਰਗਾਹ ਤੋਂ ਜਿਹੜਾ ਉਹ ਕੈਨੇਡਾ ਵੱਲ ਚੱਲਦਾ ਹੈ ਤੇ ਲਗਭਗ ਡੇਢ ਮਹੀਨੇ ਦੇ ਵਿੱਚ ਇਹ ਜਹਾਜ਼ ਫਿਰ ਕੈਨੇਡਾ ਦੀ ਬੰਦਰਗਾਹ ਪਹਿਲਾਂ ਵਿਕਟੋਰੀਆ ਪਹੁੰਚਦਾ, ਫਿਰ ਵਿਕਟੋਰੀਆ ਜਿਹੜਾ ਉੱਥੇ ਬੰਦਰਗਾਹ ਤੇ ਨਹੀਂ ਲੱਗਣ ਦਿੱਤਾ ਜਾਂਦਾ, ਫਿਰ ਜਹਾਜ਼ ਵੈਨਕੂਵਰ ਦੀ ਬੰਦਰਗਾਹ ਦੇ ਨੇੜੇ ਪਹੁੰਚਦਾ ਹੈ। ਸੋ ਅੱਗੇ ਅਸੀਂ ਪੂਰੇ ਵਿਸਤਾਰ ਨਾਲ ਹੋਰ ਜਿੰਨਾ ਵੀ ਪੂਰਾ ਇਤਿਹਾਸ ਹੈ ਕੋਮਾਗਾਟਾ ਮਾਰੂ ਦਾ, ਉਸ ਨੂੰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦੀ video ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।